ਮੈਂ ਫੌਜੀ ਵੀ ਲੈ ਗਿਆ ਇੱਕ ਹਫ਼ਤੇ ਤੋਂ ਰਿਹਾ। ਫੌਜੀ ਹਫ਼ਤੇ ਤੋਂ ਰਿਹਾ। ਉਹ ਵੀ ਕੰਮ ਵਿਚਾਰਾ ਜ਼ਿਆਦਾ ਨਹੀਂ ਅੰਦਰ ਸਾਫ ਹੋਇਆ ਪਿਆ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਨਾ ਸਿੰਧੀ ਟਾਂਕਾ ਸਿਖਾਉਂਦੇ ਆ, ਸਿੰਧੀ ਦੀ ਕਢਾਈ। ਤੇ ਉਹਦੇ ਲਈ ਆਪਾਂ ਰੀਲਾਂ ਵੀ ਲੈ ਸਕਦੇ ਹਾਂ, ਪੱਟ ਦੀ ਰੀਲ ਜਾਂ ਰੇਸ਼ਮ ਦੀ ਰੀਲ। ਤੇ ਆਪਾਂ ਐਂਕਰ ਥ੍ਰੈਡ ਲਿਆ ਹੈਗਾ। ਇਹਦੇ 'ਚ ਵੱਖ-ਵੱਖ ਰੰਗਾਂ ਦੇ ਆਪਾਂ ਨੂੰ ਮਿਲ ਜਾਂਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਿਖਾਉਂਦੇ ਹਾਂ ਆਹ ਛੋਟੀ ਬੂਟੀ। ਇਹ ਪੈਨਸਲ ਦੇ ਨਾਲ ਹੀ ਆਪਾਂ ਛਾਪਾ ਲਾਇਆ। ਇਹਨੂੰ ਆਪਾਂ ਟਰੇਸ ਪੇਪਰ ਤੇ ਵੀ ਲਾ ਸਕਦੇ ਹਾਂ, ਉਹਦੇ ਤੇ ਲਾ ਕੇ ਵੀ ਫਿਰ ਜਦੋਂ ਆਪਾਂ ਵੱਡੇ ਡਿਜ਼ਾਈਨ ਬਣਾਉਣੇ ਆ ਨਾ, ਫਿਰ ਉਹਦੇ ਤੇ ਲਾ ਕੇ ਬਣਾਉਣੇ ਆ। ਤੇ ਇਹਦਾ ਇੱਕ ਆ ਬੂਟੀ ਹੁੰਦੀ ਹੈ ਸਭ ਤੋਂ ਛੋਟੀ, ਫਿਰ ਆਹ ਜਿਹੜੀ ਆਪਾਂ ਲਾਈਨ ਬਣਾਉਣੇ ਆ ਹਨਾ, ਡੰਡੀ ਵਗੈਰਾ, ਤੇ ਆਹ ਛੋਟੀਆਂ ਬੂਟੀਆਂ ਬਣਦੀਆਂ ਨੇ। ਫਿਰ ਇਹਨਾਂ ਨੂੰ ਚਾਰਾਂ ਪੰਜਾਂ ਨੂੰ ਜੋੜ ਕੇ ਇੱਕ ਵੱਡੀ ਬੂਟੀ ਬਣਦੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਛੋਟੀ ਬੂਟੀ ਬਣਾ ਕੇ ਵਿਖਾਉਣੇ ਆ। ਤੇ ਬੜਾ ਚਿਰ ਹੋ ਗਿਆ ਕੱਢੀ ਨੂੰ ਕਢਾਈ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਆਪਾਂ ਪਿਲਸਣ ਨਾਲ ਹੀ ਇਹਨੂੰ ਧਾਗੇ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਇਸ ਤਰ੍ਹਾਂ। ਤੇ ਫਿਰ ਇੱਥੋਂ ਤੋਪਾ ਇਹ ਬਰਾਬਰ ਤੇ ਫਿਰ ਆਪਾਂ ਜਦੋਂ ਟਰੇਸ ਕਰਦੇ ਹਾਂ ਨਾ, ਬਿਲਕੁਲ ਬਰਾਬਰ ਤੇ ਆਪਾਂ ਨੂੰ ਘਰੇ ਵੀ ਕਰ ਲਈਦੇ ਨੇ ਤੇ ਸ਼ਹਿਰੋਂ ਵੀ ਆਪਾਂ ਛਪਾ ਕੇ ਲੈ ਆਉਂਦੇ ਹਾਂ। ਇਸ ਤਰ੍ਹਾਂ ਪਹਿਲਾਂ ਇਹਨੂੰ ਨਾ ਕੱਚਾ ਹੁੰਦਾ ਹੈਗਾ ਇਹ, ਕਿੱਧਰ ਫਸ ਗਿਆ, ਇਹਦੇ ਨਾਲ ਧੁੱਪ ਲੱਗ ਗਈ। ਪਹਿਲਾਂ ਇਹ ਕੱਚਾ ਹੁੰਦਾ, ਇਹਦੇ ਥੱਲਿਓਂ ਦੀ ਆਪਾਂ ਲੰਘਾ ਕੇ ਨਾ ਫਿਰ ਇਹਨੂੰ ਤੋਪਾ ਲਾ ਦੇਣਾ। ਫਿਰ ਇਹਨੂੰ ਇੱਕ ਵਾਰ ਹੋਰ ਹੁੰਦਾ, ਫਿਰ ਪੱਕਾ ਹੋ ਜਾਂਦਾ। ਇਹਨੂੰ ਤੁਸੀਂ ਜਿੱਥੋਂ ਮਰਜ਼ੀ ਸ਼ੁਰੂ ਕਰ ਸਕਦੇ ਹੋ, ਇੱਥੇ ਐਂਡ ਕਰਕੇ ਇਹਦਾ ਅਗਲੀ ਤੁਸੀਂ ਜਿੱਥੇ ਮਰਜ਼ੀ ਸ਼ੁਰੂ ਕਰ ਸਕਦੇ ਹੋ। ਪਹਿਲਾਂ ਆਪਾਂ ਆਹ ਜਿਹੜਾ ਦੱਬਿਆ ਹੋਇਆ ਇਹਨੂੰ ਚੱਕਣਾ ਹੁੰਦਾ, ਫਿਰ ਆਹ ਵਾਲਾ ਦੱਬਿਆ ਇਹਨੂੰ ਚੱਕ ਲੈਣਾ ਇਸ ਤਰ੍ਹਾਂ। ਫਿਰ ਇਹਨੂੰ ਚੱਕ ਲੈਣਾ ਤੇ ਆਹ ਜਿਹੜਾ ਦੋ ਨੇ ਇਹਨਾਂ ਨੂੰ ਦੱਬ ਦੇਣਾ, ਫਿਰ ਇਹਨੂੰ ਚੱਕ ਲੈਣਾ ਇਸ ਤਰ੍ਹਾਂ ਕਰਕੇ। ਫਿਰ ਇਹਨੂੰ ਚੱਕਾਂਗੇ ਆਪਾਂ, ਇਹਨਾਂ ਨੂੰ ਦੋ ਨੂੰ ਦੱਬਾਂਗੇ, ਇਹਨੂੰ ਚੱਕ ਕੇ। ਤੇ ਸਿੰਧੀ ਦੇ ਸੂਟ ਬੜੇ ਸੋਹਣੇ ਲੱਗਦੇ ਨੇ। ਫਿਰ ਆਪਾਂ ਇਹਨੂੰ ਚੱਕਾਂਗੇ, ਆਪਾਂ ਨੂੰ ਸੂਈ ਨਹੀਂ ਸਹੀ ਮਿਲੀ, ਇਹਨੂੰ ਚੱਕਾਂਗੇ, ਫਿਰ ਇਹਨੂੰ ਦੱਬਾਂਗੇ ਇੱਕ ਨੂੰ, ਫਿਰ ਇਹਨੂੰ ਚੱਕਾਂਗੇ।
ਤੇ ਫਿਰ ਇੱਥੇ ਐਂਡ ਹੋ ਚੁੱਕਾ ਇਹਦਾ। ਲਓ ਜੀ, ਇਸ ਤਰ੍ਹਾਂ ਇਹ ਬੂਟੀ ਬਣ ਗਈ ਹੈ। ਇਹ ਆਪਾਂ ਥੋੜ੍ਹੀ ਜਿਹੀ ਵੱਡੀ ਛਾਪੀ ਸੀਗੀ ਤੇ ਜੇ ਛੋਟੀ ਥੋੜ੍ਹੀ ਜਿਹੀ ਛਾਪਾਂਗੇ ਤੇ ਬਿਲਕੁਲ ਸੰਘਣੀ ਬਣੇਗੀ। ਇਸ ਤਰ੍ਹਾਂ ਬਣ ਜਾਂਦੀ ਹੈ। ਇੱਧਰਲੇ ਪਾਸੇ ਇਹਨੂੰ ਟਾਂਕਾ ਲੱਗ ਗਿਆ। ਇਸ ਤਰ੍ਹਾਂ ਆਪਾਂ ਇਹਨੂੰ ਇੱਕ ਨੋਟ ਲਾ ਦੇਣਾ। ਬਸ ਇਹ ਖੁੱਲਦਾ ਨਹੀਂ ਗਾ, ਇਹਨੂੰ ਇੱਥੋਂ ਕੱਟ ਦੇਣਾ। ਇਸ ਤਰ੍ਹਾਂ ਕਰਕੇ ਛੋਟੀ ਬੂਟੀ ਬਣ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਆਹ ਵਾਲੀ ਬਣਾ ਕੇ ਦਿਖਾਵਾਂਗੇ। ਲਓ ਜੀ, ਉਸ ਤੋਂ ਬਾਅਦ ਚ ਆਪਾਂ ਤੁਹਾਨੂੰ ਡੰਡੀ ਪਾ ਕੇ ਵਿਖਾਉਂਦੇ ਆ। ਇਹਦੇ ਤੇ ਆਪਾਂ ਪੰਜ ਹੀ ਪਾਏ ਨੇ। ਇਹਨੂੰ ਜਿੰਨੀ ਮਰਜ਼ੀ ਲੰਬੀ ਲਿਜਾ ਸਕਦੇ ਹਾਂ, ਟੇਢੀ ਜਿਵੇਂ ਮਰਜ਼ੀ ਇਹਨੂੰ ਛਾਪ ਸਕਦੇ ਹਾਂ। ਇਹ ਜ਼ਰੂਰੀ ਨਹੀਂ ਵੀ ਸਿੱਧੀ, ਇਹਨੂੰ ਆਪਾਂ ਟੇਢੀ ਵੀ ਵਿੰਗ ਪਾ ਵਲ ਪਾ ਕੇ ਇਸ ਤਰ੍ਹਾਂ ਛਾਪ ਸਕਦੇ ਹਾਂ। ਇੱਥੋਂ ਇਹਨੂੰ ਆਪਾਂ ਸ਼ੁਰੂ ਕਰ ਲੈਣਾ। ਫਿਰ ਆਹ ਵਾਲਾ ਛੱਡ ਕੇ ਤੇ ਇੱਧਰ ਆਪਾਂ ਛਾਪ ਕਰਨਾ ਹੈਗਾ ਇਸ ਤਰ੍ਹਾਂ। ਇੱਕ ਛੱਡ ਕੇ ਫਿਰ ਇਸ ਤਰ੍ਹਾਂ ਉੱਪਰ ਵਾਲੀ। ਇਹ ਜ਼ਿਆਦਾ ਨਾ ਫਰੇਮ ਦੇ ਸਾਈਡ ਦੇ ਵਿੱਚ ਛਪ ਗਈ, ਇਸ ਤਰ੍ਹਾਂ ਕਰਕੇ। ਫਿਰ ਜਿਹੜਾ ਇਹਨੂੰ ਇਸ ਤਰ੍ਹਾਂ ਕਰਕੇ ਤੇ ਇਹਦੇ ਇਸ ਤਰ੍ਹਾਂ ਕਰਕੇ, ਫਿਰ ਇਹਨੂੰ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਪਹਿਲਾਂ ਇਹਨੂੰ ਤਾਣੇ ਵਾਂਗੂ ਤਾਣਾ ਜਿਹਾ ਤਣਿਆ ਜਾਣਾ ਇਹਦਾ, ਫਿਰ ਇਹਨੂੰ ਪੱਕਾ ਕਰਿਆ ਜਾਣਾ। ਇਹਨੂੰ ਭਾਵੇਂ ਤੁਸੀਂ ਇੱਥੋਂ ਸਟਾਰਟ ਕਰ ਲਓ, ਇੱਥੋਂ ਲੈ ਕੇ। ਇਹ ਜਿੱਦਾਂ ਤਾਣਾ ਤਣੀ ਉੱਦਾਂ ਹੀ ਇਹਨੇ ਬਣਨਾ ਹੈਗਾ। ਉਹ ਨਹੀਂ ਜਗਦੀ ਲਾਈਟ ਨਹੀਂ ਮੈਨੂੰ।
ਫਿਰ ਇਹਨੂੰ ਚੱਕਣਾ, ਇਹਨੂੰ ਦੱਬਣਾ ਤੇ ਇਹਨੂੰ ਅਗਲੇ ਨੂੰ ਇਹਨੂੰ ਫਿਰ ਚੱਕਣਾ। ਫਿਰ ਬਸ ਇਹਦਾ ਇਹੀ ਹੈ ਵੀ ਜਿਹੜਾ ਦੱਬਿਆ ਉਹਨੂੰ ਚੱਕਣਾ ਤੇ ਜਿਹੜਾ ਚੱਕਿਆ ਹੈ ਉੱਪਰ ਹੈ ਉਹਨੂੰ ਦੱਬਣਾ ਹੁੰਦਾ। ਤੇ ਜਿਵੇਂ ਵਾਈਟ ਸੂਟ ਹੋਵੇ ਨਾ, ਤੇ ਉਹਦੇ ਤੇ ਆਹ ਵਾਲੀਆਂ ਵੀ ਕੱਲੀਆਂ ਰੰਗ ਬਰੰਗੀਆਂ ਬੂਟੀਆਂ ਪਾ ਕੇ ਵੀ ਬਹੁਤ ਸੋਹਣਾ ਲੱਗਦਾ ਤੇ ਆਹ ਕੱਲੀਆਂ ਪਾ ਕੇ ਵੀ। ਇੱਕ ਥਾਂ ਤੇ ਇਹਦੇ ਚਾਰ ਗੇੜੇ ਆ ਜਾਂਦੇ, ਫਿਰ ਬੂਟੀ ਬਣਦੀ ਹੈ।
ਇਸ ਤਰ੍ਹਾਂ ਕਰਕੇ ਸਾਰੀ ਬੂਟੀ ਤਿਆਰ ਹੋ ਜਾਣੀ। ਦਿਸਦਾ ਹੀ ਕੱਖ ਨਹੀਂ। ਇਸ ਤਰ੍ਹਾਂ ਇੱਥੇ ਆ ਕੇ ਬੰਦ। ਹਾਂਜੀ, ਇਸ ਤਰ੍ਹਾਂ ਨਾ ਛੋਟੀਆਂ ਛੋਟੀਆਂ ਬੂਟੀਆਂ ਪਾ ਕੇ ਜਿਹੜੇ ਸੂਟ ਨੇ ਤਿਆਰ ਹੋ ਜਾਂਦੇ ਨੇ ਗਰਮੀਆਂ ਦੇ ਵਿੱਚ ਪਾਉਣ ਵਾਲੇ। ਲਓ ਜੀ, ਅੱਜ ਆਪਾਂ ਇਹ ਦੋ ਬੂਟੀਆਂ ਪਾ ਕੇ ਦਿਖਾਈਆਂ ਤੁਹਾਨੂੰ, ਇੱਕ ਲੰਬੀ ਤੇ ਇੱਕ ਛੋਟੀ ਬੂਟੀ। ਤੇ ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਆਪਾਂ ਆਹ ਬੂਟੀ ਦੱਸਾਂਗੇ ਵੀ ਇਹ ਕਿਵੇਂ ਪੈਣੀ ਹੈ, ਠੀਕ ਹੈ ਜੀ। ਤੇ ਫਿਰ ਹੌਲੀ ਹੌਲੀ ਇਹ ਤੋਂ ਵੀ ਵੱਡੀ ਬੂਟੀ ਤੇ ਕੋਈ ਹੋਰ ਡਿਜ਼ਾਈਨ ਵੀ ਇਸੇ ਤਰ੍ਹਾਂ ਪਾ ਕੇ ਦਿਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।